ਹਰ ਕੋਈ ਚਾਹੁੰਦਾ ਕਿ ਮੇਰੀ ਜ਼ਿੰਦਗੀ ਵਿੱਚ ਖੁਸ਼ੀਆਂ ਖੇੜੇ ਨੂੰ ਆਜ਼ਾਦੀ ਹੈ। ਹਰ ਇੱਕ ਇੱਕ ਦੂਸਰੇ ਦੀ ਕਿਸੇ ਵੀ ਚੀਜ਼ 'ਚ ਦਖਲਅੰਦਾਜ਼ੀ ਨਹੀਂ ਕਰਦਾ, ਆਪਣੀ ਆਪਣੀ ਮਰਜ਼ੀ ਦੇ ਨਾਲ ਉੜੇ ਫਿਰਦੇ ਨੇ। ਇਹੀ ਹਰ ਇੱਕ ਦੀ ਤਮੰਨਾ ਹੁੰਦੀ ਹੈ। ਆਓ ਆਪਾਂ ਜਾਣਦੇ ਹਾਂ ਕਿ ਜਿਹੜੀਆਂ ਭੈਣਾਂ ਦੁਖੀ ਨੇ, ਉਹ ਕੀ ਕਰ ਸਕਦੀਆਂ ਨੇ। ਜਦੋਂ ਇੱਕ ਲੜਕੀ ਵਿਆਹੀ ਜਾਂਦੀ ਹੈ ਤਾਂ ਉਸਦੇ ਮਨ ਵਿੱਚ ਬਹੁਤ ਚਾਅ ਹੁੰਦੇ ਨੇ। ਉਸ ਨੂੰ ਹੁੰਦਾ ਹੈ ਕਿ ਉਸਦਾ ਜੀਵਨ ਸਾਥੀ ਉਸਦੇ ਹਰ ਇੱਕ ਸੁਪਨੇ ਨੂੰ ਪੂਰਾ ਕਰੇਗਾ, ਉਸਦੇ ਸੱਸ ਸਹੁਰਾ ਉਸਦੇ ਹਰ ਇੱਕ ਸੁਪਨੇ ਨੂੰ ਪੂਰੇ ਕਰਨਗੇ। ਪਰ ਬਾਅਦ ਵਿੱਚ ਸੱਚਾਈ ਕੁਝ ਹੋਰ ਹੀ ਨਿਕਲਦੀ ਹੈ। ਫਿਰ ਘਰ ਦੇ ਸਾਰੇ ਕੰਮ, ਬੱਚਿਆਂ ਨੂੰ ਪੜ੍ਹਾਉਣਾ, ਬੱਚਿਆਂ ਨੂੰ ਸਾਂਭਣਾ, ਘਰ ਨੂੰ ਸਾਂਭਣਾ, ਦਫ਼ਤਰ, ਆਫਿਸ, ਸਾਰਾ ਕੰਮ ਕਰਦੇ ਕਰਦੇ ਪਤਾ ਨਹੀਂ ਚੱਲਦਾ ਜ਼ਿੰਦਗੀ ਕਦੋਂ ਦੁੱਖਾਂ ਦੇ ਵਿੱਚ ਚਲੀ ਜਾਂਦੀ ਹੈ। ਇੱਕ ਚੰਗੀ ਮਾਂ, ਚੰਗੀ ਪਤਨੀ ਅਤੇ ਚੰਗੀ ਨੂੰਹ ਬਣਨ ਦੇ ਚੱਕਰਾਂ ਵਿੱਚ ਕਦੋਂ ਉਹ ਆਪਣੇ ਆਪ ਨੂੰ ਭੁੱਲ ਜਾਂਦੀ ਹੈ। ਹਰ ਇੱਕ ਔਰਤ ਦੇ ਮਨ ਦੇ ਵਿੱਚ ਚਾਅ ਹੁੰਦਾ ਹੈ। ਸਟਰੈਸ, ਡਿਪਰੈਸ਼ਨ, ਦਿਮਾਗੀ ਤੌਰ 'ਤੇ ਅਪਸੈਟ ਅੱਜ ਕੱਲ੍ਹ ਔਰਤਾਂ ਦਾ ਜ਼ਿਆਦਾ ਇਸ ਚੀਜ਼ ਵੱਲ ਜਾਣ ਦਾ ਕਾਰਨ ਕੀ ਹੈ? ਆਓ।
ਪਹਿਲਾਂ ਮੇਰੇ ਵੱਲੋਂ ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਆਪਣੇ ਚੈਨਲ ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਜਰੂਰ ਦੇਖਣਾ, ਚੰਗੀ ਲੱਗੂਗੀ ਤਾਂ ਲਾਈਕ, ਕਮੈਂਟ, ਸ਼ੇਅਰ ਜਰੂਰ ਕਰਨਾ। ਮੇਰਾ ਜੋ ਅੱਜ ਦਾ ਮਕਸਦ ਹੈਗਾ, ਕਿਉਂਕਿ ਹਰ ਇੱਕ ਦਾ ਸਵਾਲ ਹੈਗਾ ਕਿ ਅੱਜ ਕੱਲ੍ਹ ਲੜਕੀਆਂ ਨੇ ਜਿਹੜੀਆਂ ਔਰਤਾਂ ਨੇ, ਉਹ ਇੰਨੀਆਂ ਕਿਉਂ ਤੋਂ ਭਾਵ ਹੈ ਨਾ, ਆਪਣੇ ਆਪ ਤੋਂ ਬਾਹਰ ਹੁੰਦੀਆਂ ਜਾ ਰਹੀਆਂ ਨੇ। ਕਹਿੰਦੇ ਜਿੰਨਾ ਔਰਤ ਨੂੰ ਪਹਿਲਾਂ ਦਬਾ ਕੇ ਰੱਖਿਆ ਜਾਂਦਾ ਸੀ, ਓਨਾ ਹੀ ਔਰਤ ਅੱਜ ਕੱਲ੍ਹ ਖੁੱਲ੍ਹ ਚੁੱਕੀ ਹੈ। ਇਹਦੇ ਦੋ ਪੱਖ ਨੇ। ਜਦੋਂ ਇੱਕ ਧੀ ਆਪਦੇ ਮਾਂ-ਬਾਪ ਦੇ ਘਰੇ ਹੁੰਦੀ ਹੈ ਨਾ, ਤਾਂ ਮਾਂ-ਬਾਪ ਹੀ ਇਹਦੇ ਵਿੱਚ ਕਸੂਰਵਾਰ ਨੇ। ਉਹ ਉਹਨੂੰ ਸੁਪਨੇ ਇਦਾਂ ਦੇ ਦਿਖਾਉਂਦੇ ਰਹਿੰਦੇ ਨੇ ਕਿ ਜਦੋਂ ਵੀ ਕੋਈ ਧੀ ਕਹਿੰਦੇ ਕੋਈ ਕੰਮ ਕੁਛ ਕਹਿੰਦੀ ਹੈ ਨਾ, ਤਾਂ ਉਹ ਕਹਿੰਦੇ ਨੇ ਵੀ ਆਪਦੇ ਸਹੁਰੇ ਘਰ ਜਾ ਕੇ ਕਰ ਲਈਂ, ਆਪਦੇ ਪਤੀ ਦੇ ਨਾਲ ਕਰ ਲਈਂ, ਆਪਦੇ ਪਤੀ ਦੇ ਵੀ ਆਪਾਂ ਨਾ ਸਾਰੀਆਂ ਉਮੀਦਾਂ ਨੂੰ ਉੱਥੇ ਤੱਕ ਪਹੁੰਚਾ ਦਿੰਦੇ ਹਾਂ। ਦੂਸਰੀ, ਸਹੁਰਿਆਂ ਨੂੰ ਇੱਕ ਹਊਆ ਬਣਾ ਦਿੰਦੇ ਹਾਂ। ਜਦ ਕਿ ਜਦੋਂ ਧੀਆਂ ਨੂੰ ਇੱਕ ਸੰਸਕਾਰ ਦੇਵੇ ਮਾਂ ਕਿ ਨਹੀਂ ਪੁੱਤ, ਤੇਰੀ ਸੱਸ ਤੇਰੀ ਮਾਂ ਹੋਊਗੀ, ਤੇਰਾ ਸਹੁਰਾ ਤੇਰਾ ਪਿਤਾ ਹੋਊਗਾ, ਜਿਹੜਾ ਤੇਰਾ ਪਤੀ ਹੋਊਗਾ, ਤੂੰ ਉਹਦੇ ਮੋਢੇ ਨਾਲ ਮੋਢਾ ਜੋੜ ਕੇ ਚੱਲੀਂ। ਘਰ ਦੇ ਵਿੱਚ ਕਹਿੰਦੇ ਚਾਹੇ ਅੱਧੀ ਖਾ ਲਿਓ, ਪਰ ਕਦੇ ਵੀ ਪਤੀ ਪਤਨੀ ਇੱਕ ਦੂਸਰੇ ਦੇ ਖਿਲਾਫ ਨਾ ਜਾਇਓ। ਜਦੋਂ ਆਪਾਂ ਬੱਚਿਆਂ ਦੇ ਸੁਪਨੇ ਐਡੇ ਐਡੇ ਬਣਾ ਦਿੰਦੇ ਹਾਂ ਤੇ ਗਾਹਾਂ ਸੁਪਨੇ ਪੂਰੇ ਨਹੀਂ ਹੁੰਦੇ, ਤਾਂ ਉਹ ਗਲਤ ਰਸਤੇ ਤੇ ਚਲੇ ਜਾਂਦੇ ਨੇ। ਵੀਰਾਂ ਨੂੰ ਵੀ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ, ਕਿਉਂਕਿ ਔਰਤ ਦੇ ਮਨ ਦੇ ਵਿੱਚ ਬਹੁਤ ਚਾਅ ਹੁੰਦੇ ਨੇ। ਵਿਆਹ ਤੋਂ ਬਾਅਦ ਜਦੋਂ ਉਹ ਆਪਣੇ ਪਤੀ ਨੂੰ ਕੁਝ ਕਹਿਣਾ ਚਾਹੁੰਦੀ ਹੈ ਤਾਂ ਉਹ ਸੁਣਨ ਨੂੰ ਤਿਆਰ ਨਹੀਂ। ਸੱਸ ਸਹੁਰੇ, ਜਿਵੇਂ ਕਿ ਉਹ ਆਪਣੇ ਮਾਂ-ਬਾਪ ਦੇ ਘਰ ਰਹਿੰਦੀ ਹੈ, ਉਦਾਂ ਹੀ ਉਹ ਆਪਣੇ ਸਸੁਰਾਲ ਦੇ ਵਿੱਚ ਰਹਿਣਾ ਚਾਹੁੰਦੀ ਹੈ, ਪਰ ਉਹਨਾਂ ਨੂੰ ਮਨਜ਼ੂਰ ਨਹੀਂ।
ਇਸ ਚੀਜ਼ ਤੋਂ ਹੌਲੀ ਹੌਲੀ ਦੁਖੀ ਹੋ ਕੇ ਜਦੋਂ ਕਹਿੰਦੇ ਅਕਸਰ ਤੁਸੀਂ ਕਹਿੰਦੇ ਹੋ ਨਾ ਵੀ ਥਰਡ ਪਾਰਟੀ ਸਾਡੇ ਦੇ ਵਿੱਚ ਆ ਗਈ, ਜਿਹੜੀ ਮੇਰੀ ਪਤਨੀ ਹੈ ਉਹ ਕਿਸੇ ਹੋਰ ਦੇ ਨਾਲ ਗੱਲਾਂ ਬਾਤਾਂ ਕਰਨ ਲੱਗ ਗਈ, ਉਹਦੇ ਹੋਰ ਥਾਵੇਂ ਰਿਲੇਸ਼ਨ ਹੋ ਗਈ, ਇਹਦਾ ਕਸੂਰਵਾਰ ਆਪਾਂ ਹੀ ਹਾਂ। ਜਿਵੇਂ ਕਿ ਮੈਂ ਤੁਹਾਨੂੰ ਦੱਸਿਆ ਵੀ ਮਾਈਂਡ ਦੇ ਵਿੱਚ ਜਿਹੜੀ ਇਹ ਚੀਜ਼ ਹੈਗੀ ਹੈ ਨਾ, ਬਹੁਤ ਲੱਖਾਂ ਸੁਪਨੇ ਹੁੰਦੇ ਨੇ। ਦੇਖੋ, ਮੈਂ ਵੀ ਇੱਕ ਔਰਤ ਹਾਂ, ਇਹਦੇ ਨਾਲ ਮੈਂ ਤੁਹਾਨੂੰ ਤਾਂਹੀਓ ਇਹ ਚੀਜ਼ ਦੱਸ ਰਹੀ ਹਾਂ। ਜਦੋਂ ਕਹਿੰਦੇ ਤੁਹਾਡੇ ਕੋਲੇ 5 ਮਿੰਟ ਨਹੀਂ ਹੈਗੇ ਹਨਾ, ਫਿਰ ਉਹਨੇ ਕਿਤੇ ਨਾ ਕਿਤੇ ਜਦੋਂ ਕਹਿੰਦੇ ਅੰਦਰੋਂ ਦੁੱਖ, ਇੱਕ ਬੰਦਾ ਹੁੰਦਾ ਹੈ ਨਾ, ਆਦਮੀ ਹੈ ਜਿਹੜਾ, ਮਤਲਬ ਕਿ ਮੈਨ ਹੈ ਜਿਹੜਾ, ਉਹ ਨਾ ਆਪਣੇ ਜਿਹੜੇ ਵੀ ਹੁੰਦੀ ਹੈ ਕੋਈ ਭਾਵਨਾ, ਕੁਝ ਵੀ ਲਾ ਲਓ ਵੀ ਉਹ ਆਪਣੇ ਤੱਕ ਸੀਮਿਤ ਰੱਖ ਸਕਦਾ ਹੈ। ਤੁਸੀਂ ਬਾਹਰ ਜਾਂਦੇ ਹੋ, ਆਪਣੇ ਦੋਸਤਾਂ ਮਿੱਤਰਾਂ ਨਾਲ ਕਿਤੇ ਸ਼ੇਅਰ ਕਰ ਲੈਂਦੇ ਹੋ, ਆਪਣੇ ਮਾਂ-ਬਾਪ ਨਾਲ ਸ਼ੇਅਰ ਕਰ ਲੈਂਦੇ ਹੋ, ਪਰ ਜਿਹੜੀ ਲੜਕੀ ਹੈ ਉਹ ਵਿਆਹ ਤੋਂ ਬਾਅਦ ਸਿਰਫ ਆਪਣੇ ਪਤੀ ਤੇ ਨਿਰਭਰ ਹੁੰਦੀ ਹੈ। ਉਹ ਉਹਦੇ ਨਾਲ ਸਿਰਫ ਆਪਣੇ ਦਿਲ ਦੀ ਗੱਲ ਦੱਸਣੀ ਚਾਹੁੰਦੀ ਹੈ, ਪਰ ਜਦੋਂ ਉਹ ਨਹੀਂ ਸੁਣਦਾ, ਮੈਂ ਇੱਕ ਵਾਰੀ ਨਾ ਸੁਣਦਾ ਹੈਗਾ ਨਾ, ਤਾਂ ਮੈਂ ਇੱਕ ਵਾਰ ਇੱਕ ਮੀਆਂ ਜੀ ਦੀ ਗੱਲ ਸੁਣੀ ਸੀ। ਉਹ ਕਹਿੰਦਾ ਵੀ ਜਦੋਂ ਤੇਰੇ ਕੋਲੇ 5 ਮਿੰਟ ਕਹਿੰਦੇ ਤੇਰੀ ਪਤਨੀ ਦੀ ਗੱਲ ਸੁਣਨ ਲਈ ਨਹੀਂ ਹੈਗੇ, ਤਾਂ ਕਹਿੰਦੇ ਕੋਈ ਨਾ ਕੋਈ WhatsApp ਤੇ, ਆਪਣੇ ਬਾਬਾ ਜੀ ਢੱਡਰੀਆਂ ਵਾਲਿਆਂ ਦੀ ਵੀ ਮੈਂ ਇੱਕ ਦਿਨ ਵੀਡੀਓ ਸੁਣੀ ਸੀ, ਕਹਿੰਦੇ ਕੋਈ WhatsApp ਤੇ, ਕੋਈ Facebook ਤੇ, ਕੋਈ YouTube ਤੇ, ਕੋਈ Instagram ਤੇ, ਕਿਤੇ ਨਾ ਕਿਤੇ ਉਹਦੀ ਗੱਲ ਕੋਈ ਸੁਣਨ ਵਾਲਾ ਉਹਨੂੰ ਮਿਲ ਹੀ ਜਾਣਾ। ਕਿਉਂਕਿ ਜਦੋਂ ਅੰਦਰੋਂ ਬੰਦਾ ਦੁਖੀ ਹੁੰਦਾ ਨਾ, ਤਾਂ ਉਹਨੂੰ ਥੋੜੇ ਜਿਹੇ ਪਿਆਰ ਦੇ ਬੋਲ ਵੀ ਆਪਣੇ ਵੱਲ ਅਟਰੈਕਟਿਵ ਕਰਦੇ ਆ। ਇਸ ਲਈ ਥੋੜਾ ਜਿਹਾ ਨਾ ਵਿਆਹ ਤੋਂ ਬਾਅਦ ਨਾ ਇੱਕ ਲੜਕੀ ਨੂੰ ਵੀ ਸਮਝਣ ਦੀ ਕੋਸ਼ਿਸ਼ ਕਰੋ। ਕਹਿੰਦੇ ਉਹ ਸੁਣਦੇ ਸੁਣਦੇ ਨਾ ਇੰਨੀ ਅੱਕ ਜਾਂਦੀ ਹੈ ਕਿ ਉਹ ਬਾਗੀ ਹੋਣ ਲਈ ਮਜਬੂਰ ਹੋ ਜਾਂਦੀ ਹੈ। ਇਹ ਅਕਸਰ ਸਿਆਣੇ ਵੀ ਕਹਿੰਦੇ ਨੇ, ਕਹਿੰਦੇ ਜਦੋਂ ਤੱਕ ਤੂੰ ਆਪਦੀ ਕਦਰ ਖੁਦ ਨਹੀਂ ਕਰੇਂਗਾ ਨਾ, ਤੇਰੀ ਕੋਈ ਕਦਰ ਨਹੀਂ ਕਰਦਾ। ਤਾਂ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ, ਜਿਹੜੇ ਸੱਸ ਸਹੁਰੇ ਠੀਕ ਹੈ ਬਣਨ ਹੋ ਤੁਸੀਂ, ਜਿਵੇਂ ਤੁਸੀਂ ਚਾਹੁੰਦੇ ਹੋ ਨਾ ਵੀ ਸਾਡੀ ਧੀ ਦੀ ਸਾਡਾ ਜਮਾਈ ਸੁਣੇ, ਸਾਡੀ ਧੀ ਦੀ ਉਹਦੇ ਸਹੁਰੇ ਘਰ ਇੱਜ਼ਤ ਹੋਵੇ, ਸਾਡੀ ਧੀ ਸੁਖੀ ਹੋਵੇ, ਉਸੇ ਤਰੀਕੇ ਨਾਲ ਆਪਣੀਆਂ ਨੂੰਹਾਂ ਦੇ ਨਾਲ ਵੀ ਰਿਹਾ ਕਰੋ। ਫਿਰ ਘਰਾਂ ਦੇ ਵਿੱਚ ਕਲੇਸ਼ ਪੈਂਦੇ ਹੀ ਨਹੀਂ ਹੈਗੇ। ਅੱਜ ਮੈਂ ਮੇਰੀਆਂ ਭੈਣਾਂ ਦੇ ਵਾਸਤੇ ਇਹ ਵੀਡੀਓ ਲੈ ਕੇ ਆਈ ਹਾਂ, ਕਿਉਂਕਿ ਬਹੁਤ ਮੈਨੂੰ ਹਜ਼ਾਰਾਂ ਹੀ ਇਦਾਂ ਦੇ ਕਮੈਂਟ ਆਉਂਦੇ ਨੇ ਕਿ ਮੇਰੇ ਪਤੀ ਦਾ ਬਾਹਰ ਕਿਸੇ ਨਾਲ ਰਿਲੇਸ਼ਨ ਹੈ, ਸਾਡੇ ਵਿੱਚ ਥਰਡ ਪਾਰਟੀ ਹੈ, ਮੇਰੇ ਨਨਾਣਾ ਆ ਕੇ, ਮੇਰੀ ਸੱਸ ਆ ਕੇ, ਵੀ ਸਾਡਾ ਆਪਸ ਦੇ ਵਿੱਚ ਕੋਈ ਸੰਬੰਧ ਨਹੀਂ। ਫੋਰਨ ਦੇ ਵਿੱਚ ਬਹੁਤ ਭੈਣ ਭਰਾ ਬੈਠੇ ਨੇ ਹਨਾ, ਉਹਨਾਂ ਦਾ ਵਿਚਾਰੀਆਂ ਦਾ ਬਹੁਤ, ਪਰ ਤੁਸੀਂ ਇਹ ਦੇਖੋ ਨਾ ਵੀ ਕੰਮ ਠੀਕ ਹੈ ਆਪਣੀ ਜਗ੍ਹਾ ਹੈਗਾ, ਪਰ ਪਤੀ ਪਤਨੀ ਜਿਹੜਾ ਰਿਸ਼ਤਾ ਉਹ ਆਪਣੀ ਜਗ੍ਹਾ ਹੈਗਾ। 5-10 ਮਿੰਟ ਇੱਕ ਦੂਜੇ ਨੂੰ ਜ਼ਰੂਰ ਦਿਆ ਕਰੋ, ਨਹੀਂ ਤਾਂ ਫਿਰ ਰਿਸ਼ਤੇ ਟੁੱਟਦਿਆਂ ਨੂੰ ਦੇਰ ਨਹੀਂ ਲੱਗਦੀ। ਅੱਜ ਮੈਂ ਤੁਹਾਨੂੰ ਇੱਕ ਛੋਟਾ ਜਿਹਾ ਉਪਾਅ ਦੱਸਣ ਲੱਗੀ ਹਾਂ, ਇਸ ਨੂੰ ਤੁਸੀਂ ਜ਼ਰੂਰ ਕਰਨਾ, ਬਹੁਤ ਹੀ ਕਾਰਗਰ ਹੈਗਾ, ਬਹੁਤ ਹੀ ਫਾਇਦੇਮੰਦ ਹੈ। ਵੈਸੇ ਤਾਂ ਦੇਖੋ ਕਹਿੰਦੇ ਹੁੰਦੇ ਨੇ, ਕਹਿੰਦੇ ਪਤੀ ਪਤਨੀ ਦਾ ਆਪਸ ਦੇ ਵਿੱਚ ਪਿਆਰ ਹੈ ਤਾਂ ਕੋਈ ਤੀਜਾ ਤੁਹਾਡੇ ਵਿੱਚ ਨਹੀਂ ਆ ਸਕਦਾ। ਤੀਜਾ ਉਦੋਂ ਹੀ ਆਉਂਦਾ ਜਦੋਂ ਤੁਹਾਡੇ ਵਿੱਚ ਉਸ ਨੂੰ ਵਿਰਲ ਮਿਲਦੀ ਹੈ। ਕਦੇ ਵੀ ਤੁਹਾਡਾ ਲੜਾਈ ਝਗੜਾ ਹੈ, ਕਦੇ ਵੀ ਤੁਹਾਡੀ ਕੋਈ ਗੱਲਬਾਤ ਹੈ ਨਾ, ਉਹ ਤੀਸਰੀ ਪਾਰਟੀ, ਤੀਸਰੇ ਬੰਦੇ, ਚਾਹੇ ਤੁਹਾਡਾ ਸੱਸ ਸਹੁਰਾ, ਚਾਹੇ ਤੁਹਾਡਾ ਮਾਂ-ਬਾਪ ਹੈ, ਚਾਹੇ ਤੁਹਾਡਾ ਭੈਣ ਭਰਾ ਹੈ, ਫਰੈਂਡ ਹੈ, ਕੋਈ ਵੀ ਹੈ, ਜਦੋਂ ਤੁਸੀਂ ਉਹਨਾਂ ਕੋਲੇ ਉਹ ਚੀਜ਼ ਨੂੰ ਪਹੁੰਚਾਤਾ ਨਾ, ਤਾਂ ਸਮਝ ਲਓ ਤੁਹਾਡਾ ਰਿਸ਼ਤਾ ਖਤਮ। ਤੁਹਾਡੀ ਕੋਈ ਵੀ ਗੱਲਬਾਤ ਹੈ ਨਾ, ਤੁਸੀਂ ਦੋਨੋਂ ਬੈਠ ਕੇ ਇੱਕ ਜਗ੍ਹਾ ਤੇ, ਠੀਕ ਹੈ ਵੀ ਕਈ ਵਾਰੀ ਗੁੱਸਾ ਗਿੱਲਾ ਕੁਝ ਵੀ ਹੁੰਦਾ ਹੈ ਨਾ, ਤਾਂ ਤੁਸੀਂ ਇੱਕ ਜਗ੍ਹਾ ਤੇ ਬੈਠ ਕੇ ਇੱਕ ਦੂਜੇ ਨੂੰ ਨਾ ਸਿਰਫ ਇੱਕ ਸੌਰੀ ਸ਼ਬਦ, ਠੀਕ ਹੈ, ਕਈ ਵਾਰੀ ਨਾ ਆਪਣੀ ਚਾਹੇ ਗਲਤੀ ਦੂਸਰੇ ਦੀ ਹੋਵੇ, ਜਿਵੇਂ ਗਲਤੀ ਪਤਨੀ ਦੀ ਹੈ, ਪਤੀ ਉੱਥੇ ਜਾ ਕੇ ਉਸ ਨੂੰ ਉਹ ਕਰ ਦੇਣਾ ਤਾਂ ਆਪਣੇ ਆਪ ਹੀ ਲੜਾਈ ਖਤਮ। ਪਤਨੀ ਦਾ, ਸੌਰੀ, ਪਤੀ ਦਾ ਕਸੂਰ ਹੈ ਤਾਂ ਪਤਨੀ ਜਾ ਕੇ, ਠੀਕ ਹੈ ਵੀ ਮੈਨੂੰ ਪਤਾ ਵੀ ਮੈਂ ਗਲਤ ਨਹੀਂ ਹੈਗੀ, ਪਰ ਉੱਥੇ ਜਾ ਕੇ ਆਪਾਂ ਉਹ ਕਰ ਲਈਏ, ਤਾਂ ਇਹਦੇ ਨਾਲ ਤੁਹਾਡਾ, ਤੁਹਾਡੇ ਬੱਚਿਆਂ ਦਾ, ਤੁਹਾਡਾ ਆਉਣ ਵਾਲਾ ਫਿਊਚਰ ਸਾਰਾ ਕੁਝ ਸਿਕਿਉਰ ਹੋ ਸਕਦਾ। ਨਹੀਂ ਤਾਂ ਕਹਿੰਦੇ ਪਤੀ ਪਤਨੀ ਦਾ ਰਿਸ਼ਤਾ ਤਾਂ ਇੱਕ ਕੱਚੇ ਧਾਗੇ ਵਾਂਗੂ ਹੈ, ਟੁੱਟਦੇ ਦੇਰ ਨਹੀਂ ਲੱਗਦੀ। ਜਿਹੜੇ ਭੈਣ ਭਰਾ ਚਾਹੁੰਦੇ ਆ ਵੀ ਸਾਡਾ ਰਿਸ਼ਤਾ ਬਣਿਆ ਰਹੇ, ਜਿਹੜੀਆਂ ਭੈਣਾਂ ਨੂੰ ਲੱਗਦਾ ਕਿ ਸਾਡੇ ਪਤੀ ਦਾ ਬਾਹਰ ਅਫੇਅਰ ਹੈ, ਬਾਹਰ ਸਾਡੇ ਮੇਰੀ ਨਹੀਂ ਸੁਣਦਾ, ਤਾਂ ਇਹ ਜਿਹੜੀ ਮੈਂ ਚੀਜ਼ ਤੁਹਾਨੂੰ ਦੱਸਣ ਲੱਗੀ ਇਸ ਨੂੰ ਧਿਆਨ ਨਾਲ ਸੁਣਨਾ। ਤੁਸੀਂ ਕਰਨਾ ਕੀ ਹੈਗਾ, ਦੋਨੋਂ ਪਤੀ ਪਤਨੀ ਦੀ ਆਪਸ ਦੇ ਵਿੱਚ ਨਾ ਇੱਕ ਪਾਸਪੋਰਟ ਸਾਈਜ਼ ਫੋਟੋ ਲੈ ਲੈਣੀ ਹੈ, ਛੋਟੀ ਪਾਸਪੋਰਟ ਸਾਈਜ਼ ਫੋਟੋ ਲੈ ਲੈਣੀ ਹੈ। ਤੁਹਾਡੇ ਰਿਸ਼ਤੇ ਦੇ ਵਿੱਚ ਜਿੰਨੀ ਮਿਠਾਸ ਹੋਵੇਗੀ ਨਾ, ਉਨਾ ਹੀ ਵਾਹਿਗੁਰੂ ਜੀ ਤੁਹਾਨੂੰ ਇਕੱਠਾ ਕਰਨਗੇ। ਪਾਸਪੋਰਟ ਸਾਈਜ਼ ਫੋਟੋ ਲੈ ਕੇ ਇੱਕ ਨਾ ਸੈਦ ਦੀ ਡੱਬੀ ਆਉਂਦੀ ਹੈ ਛੋਟੀ ਜੀ, ਓਡੀ ਕੁ ਲੈ ਲੈਣੀ ਹੈ। ਅਗਰ ਤੁਸੀਂ ਆਪਣੇ ਰਿਸ਼ਤੇ ਨੂੰ ਮਜ਼ਬੂਤ ਕਰਨਾ ਚਾਹੁੰਦੇ ਹੋ, ਫਿਰ ਵੀ ਤੁਸੀਂ ਇਸ ਚੀਜ਼ ਨੂੰ ਕਰ ਸਕਦੇ ਹੋ। ਅਗਰ ਤੁਹਾਡਾ ਪਤੀ ਪਤਨੀ ਦਾ ਪਿਆਰ ਹੈ ਵੀ ਕਹਿੰਦੇ ਜਿਵੇਂ 7 ਜਨਮ ਤੱਕ ਬਣਿਆ ਰਹੇ ਨਾ, ਫਿਰ ਤੁਸੀਂ ਬਸ ਵਾਹਿਗੁਰੂ ਜੀ ਅੱਗੇ ਅਰਦਾਸ ਕਰੋ, ਸਿਮਰਨ ਕਰੋ ਤੇ ਵਾਹਿਗੁਰੂ ਜੀ ਬਸ ਤੁਹਾਨੂੰ ਕੁਝ ਵੀ ਕਰਨ ਦੀ ਜ਼ਰੂਰਤ ਨਹੀਂ। ਤੇ ਦੂਸਰੀ ਹੈ ਸ਼ਹਿਦ ਦੀ ਡੱਬੀ ਲੈ ਲੈਣੀ ਹੈ, ਦੋ ਪਾਸਪੋਰਟ ਸਾਈਜ਼ ਫੋਟੋ ਲੈਣੀ ਨੇ, ਇੱਕ ਤੁਹਾਡੀ ਤੇ ਇੱਕ ਤੁਹਾਡੇ ਪਤੀ ਦੀ। ਦੋਨਾਂ ਨੂੰ ਉਹ ਸ਼ਹਿਦ ਦੀ ਡੱਬੀ ਨੂੰ ਖੋਲ੍ਹਣਾ, ਉਹਦੇ ਵਿੱਚੋਂ ਥੋੜਾ ਜਿਹਾ ਸ਼ਹਿਦ ਕੱਢ ਕੇ ਨਾ ਦੋਨਾਂ ਦੀਆਂ ਤਸਵੀਰਾਂ ਦੇ ਉੱਪਰ ਇਸ ਤਰੀਕੇ ਨਾਲ ਲਗਾ ਲੈਣਾ, ਫੇਸ ਵਾਲੇ ਪਾਸੇ, ਜਿੱਧਰਲੇ ਪਾਸੇ ਫੇਸ ਹੈ ਉਸ ਪਾਸੇ ਇਸ ਤਰੀਕੇ ਨਾਲ ਲਗਾ ਲੈਣਾ ਹੈਗਾ। ਦੇਖੋ, ਇਹ ਸਿੱਖ ਧਰਮ ਦੇ ਵਿੱਚ ਤਾਂ ਨਹੀਂ ਹੈਗੀ ਇਹ ਚੀਜ਼ ਹੈ ਨਾ ਮੰਨਣੀ, ਕਿਉਂਕਿ ਸਿੱਖ ਧਰਮ ਦੇ ਵਿੱਚ ਤਾਂ ਸਿਰਫ ਪਤੀ ਪਤਨੀ ਇੱਕ ਦੂਜੇ ਦੇ ਪ੍ਰਤੀ ਸਮਰਪਣ ਹੋਣਾ, ਇੱਕ ਦੂਜੇ ਦੀ ਇੱਜ਼ਤ ਕਰਨੀ, ਇੱਕ ਦੂਜੇ ਨੂੰ ਸਮਝਣਾ, ਇੱਕ ਦੂਜੇ ਦੇ ਹਰ ਇੱਕ ਦੁੱਖ ਸੁੱਖ ਦੇ ਵਿੱਚ ਸਾਥ ਦੇਣਾ, ਚਾਹੇ ਕੁਝ ਵੀ ਹੋ ਜੇ, ਕਹਿੰਦੇ ਇੱਕ ਦੂਜੇ ਦਾ ਪੱਲਾ ਜਦੋਂ ਆਪਾਂ ਫੜਦੇ ਹਾਂ ਨਾ, ਉਸ ਟਾਈਮ ਇਹੀ ਸਿਖਾਇਆ ਜਾਂਦਾ ਹੈ। ਪਰ ਕਲਯੁਗ ਦਾ ਸਮਾਂ, ਇੱਥੇ ਪਤਾ ਨਹੀਂ ਕੀ ਕੁਝ ਹੋ ਰਿਹਾ ਹੈ। ਚਲੋ ਜੇ ਤੁਹਾਡਾ ਇਸ ਟੋਟਕੇ ਦੇ ਨਾਲ ਵੀ ਇਸ ਰਿਸ਼ਤੇ ਦਾ ਸਹੀ ਹੁੰਦਾ ਤਾਂ ਕੋਈ ਮਾੜੀ ਗੱਲ ਨਹੀਂ, ਕਿਉਂਕਿ ਟੁੱਟਣ ਨਾਲੋਂ ਜੁੜਨਾ ਬਹੁਤ ਜ਼ਰੂਰੀ ਹੈ। ਫਿਰ ਕਰਨਾ ਕੀ ਹੈ, ਤੁਸੀਂ ਨੇ ਉਹ ਸ਼ਹਿਦ ਨੂੰ ਦੋਨਾਂ ਫੋਟੋਆਂ ਤੇ ਲਗਾ ਕੇ ਦੋਨਾਂ ਨੂੰ ਤੁਸੀਂ ਨੇ ਬੰਦ ਕਰ ਲੈਣਾ ਇਸ ਤਰੀਕੇ ਦੇ ਨਾਲ, ਫੇਸ ਵਾਲੇ ਪਾਸੋਂ ਫੇਸ ਨਾਲ ਫੇਸ ਇਦਾਂ ਬੰਦ ਕਰਕੇ, ਤਾਂ ਤੁਸੀਂ ਜਿਹੜੀ ਉਹ ਸ਼ਹਿਦ ਦੀ ਸੀਸੀ ਹੈ ਜਿਹੜੀ ਬਚ ਗਈ, ਇਹਨਾਂ ਨੂੰ ਉਹਦੇ ਵਿੱਚ ਰੱਖ ਦੇਣੇ, ਦੋਨੋਂ ਤਸਵੀਰਾਂ ਨੂੰ ਉਹਦੇ ਵਿੱਚ ਰੱਖ ਕੇ ਜਿੱਥੇ ਵੀ ਤੁਸੀਂ ਆਪਣਾ ਜੋਤ ਧੂਫ ਕਰਦੇ ਹੋ, ਕੁਝ ਵੀ ਕਰਦੇ ਹੋ ਨਾ, ਮਤਲਬ ਕਿ ਚਾਹੇ ਤੁਸੀਂ ਸੈਲਫ ਤੇ ਲਗਾਉਣੇ ਹੋ, ਚਾਹੇ ਤੁਸੀਂ ਵੈਸੇ ਰੱਖੀਆਂ ਹੋਈਆਂ ਤਸਵੀਰਾਂ ਕਿਤੇ ਵੀ, ਤਾਂ ਤੁਸੀਂ ਉਸ ਡੱਬੀ ਨੂੰ ਉੱਥੇ ਰੱਖ ਦੇਣਾ।
ਉੱਥੇ ਰੱਖ ਕੇ ਤੁਸੀਂ ਨੇ ਵਾਹਿਗੁਰੂ ਜੀ ਅੱਗੇ ਅਰਦਾਸ ਕਰਨੀ ਹੈ ਕਿ ਵਾਹਿਗੁਰੂ ਜੀ, ਚਾਹੇ ਗਲਤੀ ਮੇਰੀ ਹੈ, ਚਾਹੇ ਗਲਤੀ ਮੇਰੇ ਪਤੀ ਜੀ ਦੀ ਹੈ, ਜੋ ਵੀ ਸਾਡੇ ਰਿਸ਼ਤੇ ਦੇ ਵਿੱਚ ਦਰਾਰ ਹੈ, ਜੋ ਵੀ ਸਾਡੇ ਰਿਸ਼ਤੇ ਦੇ ਵਿੱਚ ਸਾਨੂੰ ਮਤਲਬ ਕਿ ਖਤਮ ਕਰਨਾ ਚਾਹੁੰਦਾ, ਜੋ ਵੀ ਸਾਡੇ ਵਿੱਚ ਥਰਡ ਪਾਰਟੀ ਜਾਂ ਤੀਜਾ ਬੰਦਾ ਜਾਂ ਔਰਤ ਆਈ ਹੈ, ਵਾਹਿਗੁਰੂ ਜੀ ਤੁਸੀਂ ਉਸ ਨੂੰ ਖਤਮ ਕਰਨ ਵਾਲੇ ਹੋ। ਤੁਸੀਂ ਉਸ ਦਾ, ਵਾਹਿਗੁਰੂ ਜੀ, ਮੇਰੇ ਪਤੀ ਦਾ ਜਾਂ ਮੇਰੀ ਪਤਨੀ ਦਾ ਮਨ ਮੋੜੋ ਤਾਂ ਕਿ ਉਹ ਸਾਡੇ ਪਰਿਵਾਰ ਨੂੰ, ਮੇਰੇ ਬੱਚਿਆਂ ਨੂੰ, ਮੇਰੇ ਆਪਣੇ ਪਰਿਵਾਰ ਨੂੰ ਤੇ ਸਾਡੀ ਆਪਣੀ ਲਾਈਫ ਹੈ ਜਿਹੜੀ, ਕਿਉਂਕਿ ਆਪਾਂ ਨੂੰ ਜਵਾਨੀ 'ਚ ਇਸ ਚੀਜ਼ ਦਾ ਪਤਾ ਨਹੀਂ ਲੱਗਦਾ, ਪਰ ਜਦੋਂ ਬੁਢਾਪਾ ਆਉਂਦਾ ਨਾ, ਫਿਰ ਕਦਰ ਹੁੰਦੀ ਹੈ ਇੱਕ ਦੂਜੇ ਦੀ। ਪਰ ਉਸ ਟਾਈਮ ਸਮਾਂ ਨਹੀਂ ਹੁੰਦਾ, ਕਿਉਂਕਿ ਨਾ ਤਾਂ ਉਸ ਟਾਈਮ ਪਤਨੀ ਵਿਚਾਰੀ ਹੋ ਜਾਂਦੀ, ਉਧਰੋਂ ਪਤੀ, ਕੁਝ ਵੀ ਲਾ ਲਓ, ਪਰ ਉਸ ਟਾਈਮ ਜਿਹੜੀਆਂ ਵੀ ਭੈਣਾਂ ਮੈਂ ਅੱਜ ਕਹਿਣੀ ਵੀ ਛੱਡ ਛੱਡ ਕੇ ਤੁਰਦੀਆਂ ਨੇ ਨਾ, ਤਾਂ ਉਹ ਬੁਢਾਪੇ ਦੇ ਵਿੱਚ ਜਾ ਕੇ ਪਛਤਾਉਣਗੀਆਂ ਹੀ ਪਛਤਾਉਣਗੀਆਂ। ਪਰ ਫਿਰ ਤਾਂ ਉਹ ਲਿਖਿਆ, ਕਹਿੰਦੇ ਫਿਰ ਪਛਤਾਏ ਕਿਆ ਹੋਤ ਹੈ ਜਬ ਚਿੜੀਆ ਚੁਗ ਗਈ ਖੇਤ। ਕਹਿੰਦੇ ਕਦੇ ਵੀ ਜਲਦਬਾਜ਼ੀ ਦੇ ਵਿੱਚ ਕੋਈ ਫੈਸਲਾ ਨਾ ਲਵੋ। ਤੇ ਉਸ ਤੋਂ ਬਾਅਦ ਤੁਸੀਂ ਕਰਨਾ ਕੀ ਹੈ, ਉਹਨਾਂ ਨੂੰ ਘੱਟੋ ਘੱਟ ਤੁਸੀਂ 41 ਦਿਨ ਪਈਆਂ ਰਹਿਣ ਦਿਓ, ਇਸੇ ਤਰੀਕੇ ਨਾਲ ਉਹ ਪਈ ਰਹਿਣ ਦਿਓ। ਹਰ ਰੋਜ਼ ਤੁਸੀਂ ਸਵੇਰੇ ਸ਼ਾਮ ਅਰਦਾਸ ਕਰਨੀ ਹੈ ਇਸੇ ਤਰੀਕੇ ਨਾਲ ਜਿਵੇਂ ਮੈਂ ਤੁਹਾਨੂੰ ਦੱਸਿਆ ਹੈਗਾ। ਤੇ ਘੱਟੋ ਘੱਟ ਤੁਸੀਂ ਇੱਕ ਜਾਂ ਦੋ ਮਾਲਾਂ ਨਾ ਵਾਹਿਗੁਰੂ ਸਿਮਰਨ ਦੀਆਂ ਫੇਰਨੀਆਂ ਨੇ। ਬਸ ਉੱਥੇ ਇਹ ਮਨ ਦੇ ਵਿੱਚ ਰੱਖਣਾ ਹੈ ਕਿ ਜੋ ਮੇਰਾ ਤੇ ਮੇਰੀ ਪਤਨੀ ਪਤੀ ਦਾ ਰਿਸ਼ਤਾ ਹੈਗਾ ਉਹ ਬਹੁਤ ਮਜ਼ਬੂਤ ਹੋ ਰਿਹਾ ਹੈਗਾ, ਜਿਹੜਾ ਕਿ ਜਿੰਨਾ ਤੁਸੀਂ ਸਿਮਰਨ ਕਰੋਗੇ ਓਨਾ ਹੀ ਤੁਹਾਡਾ ਜਿਹੜਾ ਰਿਸ਼ਤਾ ਇਹ ਮਜ਼ਬੂਤ ਹੋਵੇਗਾ। 41ਵੇਂ ਦਿਨ ਉਹ ਸ਼ਹਿਦ ਵਾਲੀ ਜਿਹੜੀ ਡੱਬੀ ਤੁਸੀਂ ਰੱਖੀ ਹੋਈ ਹੈਗੀ ਉਸ ਨੂੰ ਚੱਕਣਾ। ਚੱਕ ਕੇ ਤੁਸੀਂ ਕਿਤੇ ਵੀ, ਤੁਹਾਨੂੰ ਜਿਵੇਂ ਕਿ ਅਕਸਰ ਤਾਂ ਵੈਸੇ ਕਹਿੰਦੇ ਨੇ ਵੀ ਪਿੱਪਲ ਦੇ ਜਿੱਥੇ ਜੜ 'ਚ ਕੀੜਿਆਂ ਦਾ ਭੌਣ ਹੋਵੇ ਉੱਥੇ ਰੱਖੋ, ਪਰ ਤੁਹਾਨੂੰ ਇਹ ਕੋਈ ਜ਼ਰੂਰੀ ਨਹੀਂ ਹੈਗਾ। ਤੁਸੀਂ ਕਿਤੇ ਵੀ ਇਸ ਚੀਜ਼ ਨੂੰ, ਮਤਲਬ ਕਿ ਡੱਬੀ ਨੂੰ ਖੋਲ੍ਹ ਕੇ ਨਾ, ਜਿੱਥੇ ਵੀ ਕੀੜਿਆਂ ਦਾ ਭੌਣ ਹੋਵੇ ਨਾ, ਤੁਸੀਂ ਉਸ ਜਗ੍ਹਾ ਤੇ ਇਸ ਨੂੰ ਦੱਬ ਦੇਣਾ। ਕਹਿੰਦੇ ਕੀੜਿਆਂ ਦੀ ਆਵਾਜ਼ ਹੈ ਨਾ ਜਿਹੜੀ ਕੀੜਿਆਂ ਦੀ, ਉਹ ਕਹਿੰਦੇ ਧੁਰ ਪਤਾਲ ਤੋਂ ਲੈ ਕੇ ਆਕਾਸ਼ ਤੱਕ ਹੈ। ਤਾਂ ਇਹ ਚੀਜ਼ ਨੂੰ ਤੁਸੀਂ ਜ਼ਰੂਰ ਕਰਿਓ। ਜਿਹੜੀਆਂ ਜਿਹੜੀਆਂ ਭੈਣਾਂ ਨੂੰ ਵੀ ਲੱਗਦਾ ਹੈਗਾ ਨਾ ਵੀ ਮੇਰਾ ਪਤੀ ਕਿਸੇ ਦੂਸਰੇ ਪਰਾਈ ਔਰਤ ਜਾਂ ਵੀਰ ਨੂੰ ਲੱਗਦਾ ਵੀ ਮੇਰੀ ਪਤਨੀ ਇਦਾਂ ਦੀ ਹੈ ਨਾ, ਤਾਂ ਦੇਖੋ ਘੱਟੋ ਘੱਟ ਤੁਹਾਨੂੰ ਇੱਕ ਜਾਂ ਦੋ ਮਾਲਾ ਤਾਂ ਵਾਹਿਗੁਰੂ ਸਿਮਰਨ ਦੀਆਂ ਕਰਨੀਆਂ ਪੈਣਗੀਆਂ, ਚੌਂਕੜੀ ਲਗਾ ਕੇ, ਚਾਹੇ ਤੁਸੀਂ ਸ਼ਾਮ ਨੂੰ ਕਰ ਲਓ, ਚਾਹੇ ਤੁਸੀਂ ਸਵੇਰੇ ਕਰ ਲਓ। ਹਰ ਟਾਈਮ ਆਪਣਾ ਮਨ ਪੋਜ਼ਿਟਿਵ, ਇੱਕ ਦੂਜੇ ਪ੍ਰਤੀ ਵਫਾਦਾਰ ਰਹੋ। ਤੇ ਜਿਵੇਂ ਕਿ ਹਨਾ ਹੁੰਦਾ ਹੈਗਾ ਵੀ ਅਕਸਰ ਕਈ ਭੈਣਾਂ ਨੂੰ, ਮਤਲਬ ਕਿ ਭਰਾਵਾਂ ਨੂੰ ਹੁੰਦਾ ਵੀ ਉਹ ਥੋੜਾ ਜਿਹਾ ਨਾ ਆਪਣੀ ਪਤਨੀ ਨੂੰ ਜਿਵੇਂ ਕਿ ਹਨਾ ਵੀ ਚਾਹੀਦੇ ਹੁੰਦੇ ਨੇ ਵੀ ਇਹ ਬਣ ਕੇ ਰਹੇ ਵਧੀਆ। ਤੁਸੀਂ ਅਕਸਰ ਦੇਖੋ ਜਿਨ੍ਹਾਂ ਦੇ ਪਤੀ ਬਾਹਰ ਮਤਲਬ ਕਿ ਕਿਸੇ ਹੋਰ ਔਰਤ ਦੇ ਉਹਦੇ ਵਿੱਚ ਹੋਣਗੇ ਨਾ, ਤਾਂ ਉਹਦੀ ਪਤਨੀ ਵਿਚਾਰੀ ਸਿੰਪਲ ਸਿੱਧੀ ਸਾਦੀ ਹੋਵੇਗੀ, ਪਰ ਉਹਦਾ ਮਾਈਂਡ ਇਦਾਂ ਦਾ ਹੋਵੇਗਾ ਵੀ ਮੇਰੀ ਪਤਨੀ ਇੱਕ ਮਾਡਰਨ ਬਣੇ। ਤਾਂ ਥੋੜਾ ਜਿਹਾ ਭੈਣਾਂ ਨੂੰ ਵੀ ਮੇਰੇ ਹੱਥ ਬੰਨ੍ਹ ਕੇ ਬੇਨਤੀ ਕਿ ਆਪਣੇ ਵੱਲ ਵੀ ਦੇਖੋ, ਸਮੇਂ ਦੇ ਨਾਲ ਬਦਲਣਾ ਬਹੁਤ ਜ਼ਰੂਰੀ ਆ, ਪਰ ਸਮੇਂ ਦੇ ਨਾਲ ਤਾਂ ਬਦਲੋ ਅਗਰ ਤੁਹਾਡਾ ਪਤੀ ਚਾਹੁੰਦਾ ਹੈ।
ਤੁਹਾਡੇ ਪਤੀ ਨੂੰ ਜਿੱਦਾਂ ਤੁਸੀਂ ਪਸੰਦ ਹੋ, ਕਿਉਂਕਿ ਆਪਾਂ ਮੇਕਅਪ ਕਰਦੇ ਹਾਂ, ਆਪਾਂ ਲੋਕਾਂ ਨੂੰ ਦਿਖਾਉਣ ਵਾਸਤੇ ਕਰਦੇ ਹਾਂ, ਆਪਾਂ ਕੱਪੜੇ ਪਾਉਣੇ ਆ, ਆਪਾਂ ਕੁਝ ਵੀ ਕਰਦੇ ਹਾਂ। ਪਤੀਆਂ ਦੀ ਤਾਂ ਅੱਜ ਕੱਲ੍ਹ ਪਤਾ ਨਹੀਂ ਕੀ ਇਹ ਚੱਲ ਰਿਹਾ ਹੈਗਾ YouTube ਤੇ, Facebook ਤੇ, Instagram ਤੇ, ਕਿ ਗੱਲ-ਗੱਲ ਤੇ ਬੇਇੱਜ਼ਤੀ ਕਰਕੇ ਬੜੀਆਂ ਰੀਲਾਂ ਵਾਇਰਲ ਹੋ ਰਹੀਆਂ ਨੇ। ਜਿਹੇ ਜਿਹਾ ਤੁਸੀਂ ਦਿਖਾਓਗੇ ਨਾ ਕੁਛ, ਉਦਾਂ ਦਾ ਹੀ ਬਣਨਾ। ਕਿਉਂਕਿ ਜਿਹੜੀਆਂ ਛੋਟੀਆਂ ਬੱਚੀਆਂ ਨੇ ਨਾ, ਲਾ ਲਓ ਤੁਸੀਂ 10 ਸਾਲ ਤੋਂ ਲੈ ਕੇ 25 ਸਾਲ ਤੱਕ, ਉਹ ਜੋ ਦੇਖਦੀਆਂ ਨੇ ਉਹ ਰੀਅਲ ਦੀ ਜ਼ਿੰਦਗੀ ਨਹੀਂ ਜਿਉਂਦੀਆਂ, ਉਹ ਰੀਲਾਂ ਦੀ, ਜੋ ਰੀਲਾਂ ਦੇ ਵਿੱਚ ਦੇਖ ਰਹੀਆਂ ਨੇ। ਉੱਥੇ ਦਿਖਾਇਆ ਜਾਂਦਾ ਵੀ ਪਤੀ ਨੇ ਡਾਇਮੰਡ ਦੀ ਰਿੰਗ ਨਹੀਂ ਦਿੱਤੀ, ਸੋਨੇ ਦੀ ਦੇਤੀ, ਤੇ ਉਹਦੇ ਪਤੀ ਨੇ ਇਹ ਨਹੀਂ ਕੀਤਾ, ਪਤੀ ਨੂੰ ਰੋਟੀਆਂ ਪਕਾਉਂਦੇ ਦਾ, ਰੋਟੀ ਬਣਾਉਣ ਵੇਲੇ ਫੜਾਉਣ। ਜਦ ਕਿ ਜਦੋਂ ਤੁਸੀਂ ਖਾਣਾ ਬਣਾਉਣਾ ਤਾਂ ਉੱਥੇ ਸਿਮਰਨ ਕਰਦੇ ਹੋਏ ਬਣਾਉਣਾ। ਪਤੀ ਦੀ, ਕਹਿੰਦੇ ਹੁੰਦੇ ਨੇ, ਪਤੀ ਦੇ ਦਿਲ ਦੇ ਵਿੱਚ ਵਸਣ ਦਾ ਰਸਤਾ ਹੀ ਉਹਦਾ ਪੇਟ ਆ। ਅਕਸਰ ਬਜ਼ੁਰਗ ਅੱਗੇ ਸਿਆਣੇ ਜਿਹੜੇ ਆਪਣੀਆਂ ਧੀਆਂ ਨੂੰ ਸਮਝਾਉਂਦੇ ਹੁੰਦੇ ਸੀ, ਪਰ ਅੱਜ ਕੱਲ੍ਹ ਤਾਂ ਹਰ ਗੱਲ ਤੇ ਪਤੀ ਦੀ ਬੇਇੱਜ਼ਤੀ ਕਰੋ, ਹਰ ਗੱਲ ਤੇ ਪਤੀ ਦੀ ਬੇਇੱਜ਼ਤੀ ਕਰੋ, ਇਸੇ ਨੂੰ ਬੜਾ ਟ੍ਰੈਂਡ ਚਲਾ ਰੱਖਿਆ ਹੈਗਾ। ਇਹ ਤੁਸੀਂ ਆਪਣੇ ਆਪ ਪੈਰਾਂ ਦੇ ਵਿੱਚ ਕੰਡੇ ਬੀਜ ਰਹੇ ਹੋ, ਕੋਈ ਹੋਰ ਨਹੀਂ ਬੀਜ ਰਿਹਾ। ਕਹਿਣਗੇ ਜੀ ਕਲਯੁਗ ਆ ਗਿਆ। ਕਲਯੁਗ ਆਇਆ ਕਿੱਥੋਂ ਆ? ਆਪਾਂ ਹੀ ਬਣਾਉਣ ਵਾਲੇ ਆ, ਕਿਉਂਕਿ ਆਪਾਂ ਆਪਣੇ ਬੱਚਿਆਂ ਨੂੰ ਸੰਸਕਾਰ ਦੇਣੇ ਭੁੱਲ ਰਹੇ ਹਾਂ। ਆਪਾਂ ਉਹ ਚੀਜ਼ ਸਮਝਾ ਹੀ ਨਹੀਂ ਰਹੇ ਬੱਚਿਆਂ ਨੂੰ ਵੀ ਬੱਚਿਆਂ ਦਾ ਰਿਸ਼ਤਾ ਕੀ ਹੁੰਦਾ, ਪਤੀ ਪਤਨੀ ਦਾ ਰਿਸ਼ਤਾ ਕੀ ਹੁੰਦਾ, ਸੱਸ ਸਹੁਰੇ ਦਾ ਰਿਸ਼ਤਾ ਕੀ ਹੁੰਦਾ। ਉਹ ਤਾਂ ਫਿਰ ਹੁਣ ਤੁਹਾਡਾ ਬੀਜਿਆ ਤਾਂ ਤੁਹਾਡੇ ਸਾਹਮਣੇ ਆਉਣਾ ਹੀ ਹੈ। ਜਿਹੇ ਜਿਹਾ ਕਹਿੰਦੇ ਆਪਾਂ ਕਰਮਾਂ ਦੇ ਖੇਤ ਬੀਜ ਲਾਂਗੇ ਨਾ, ਉਹ ਵੱਢੋਗੇ ਵੱਢੋਗੇ, ਚਾਹੇ ਪੁੱਠੇ ਬੀਜ ਲਓ, ਚਾਹੇ ਸਿੱਧੇ ਬੀਜ ਲਓ। ਅਗਰ ਤੁਸੀਂ ਸਹੀ ਤਰੀਕੇ ਨਾਲ ਬੱਚਿਆਂ ਨੂੰ ਸੰਸਕਾਰ ਦੇਵੋਗੇ ਨਾ, ਉਹ ਤੁਹਾਡੇ ਸਾਹਮਣੇ ਕਿਤੇ ਨਾ ਕਿਤੇ, ਠੀਕ ਹੈ ਵੀ ਕਈ ਵਾਰੀ ਸੰਗਤ, ਅੱਜ ਕੱਲ੍ਹ ਤਾਂ ਪੁੱਠਾ ਤਾਂ ਜਿੱਥੇ ਮਰਜ਼ੀ, ਕਹਿੰਦੇ ਸਿੱਖਿਆ ਦਾ ਸਕੂਲ ਕਿਤੇ ਨਹੀਂ, ਗਲਤ ਰਸਤੇ ਬਹੁਤ ਨੇ। ਤਾਂ ਦੇਖੋ, ਹੁਣ ਮੈਂ ਹਰ ਵੀਡੀਓ ਇਦਾਂ ਦੀ ਬਣਾਉਣੀ ਆ। ਆਪਣੀ ਵੀਡੀਓ ਹਜੇ ਤੱਕ ਕੋਈ ਐਡੀ ਵਾਇਰਲ ਨਹੀਂ ਹੋਈ, ਚਲੋ ਠੀਕ ਹੈ, ਵਾਹਿਗੁਰੂ ਦੀ ਕਿਰਪਾ ਨਾਲ ਜਿਹੜਾ ਚੱਲੀ ਜਾਂਦੀਆਂ ਨੇ ਵਧੀਆ ਨੇ। ਪਰ ਜਿਹੜੇ ਤੋਂ ਕੁਝ ਵੀ ਨਹੀਂ, ਸਿਰਫ ਤੁਹਾਡਾ ਮਾਈਂਡ, ਜਿਹੜੇ ਕਿ ਅੱਜ ਕੱਲ੍ਹ ਛੋਟੇ ਛੋਟੇ ਬੱਚਿਆਂ ਦੇ ਬਲਾਤਕਾਰ ਹੋ ਰਹੇ ਨੇ ਨਾ, ਉਹ ਸਿਰਫ ਮੋਬਾਈਲਾਂ ਕਰਕੇ ਹੀ ਹੋ ਰਹੇ ਨੇ। ਉਹ ਮੋਬਾਈਲਾਂ ਤੇ ਜਿਹੜਾ ਕੁਝ ਦਿਖਾਇਆ ਜਾਂਦਾ, ਕਾਮ ਵਾਸ਼ਨਾ ਨੂੰ ਉਤਸ਼ਾਹਿਤ ਕੀਤਾ ਜਾਂਦਾ। ਇਹ ਸੋਸ਼ਲ ਮੀਡੀਆ ਬਣਿਆ ਸੀ ਚੰਗੀ ਚੀਜ਼ ਸਿਖਾਉਣ ਨੂੰ, ਕੋਈ ਕੰਮ ਹੈਗਾ, ਕੋਈ ਚੰਗੀ ਸਿੱਖਿਆ ਹੈਗੀ, ਕੁਝ ਵੀ ਹੈ ਵੀ ਚੰਗੀ ਚੀਜ਼ ਸਿਖਾਉਣ ਨੂੰ। ਪਰ ਸਿਰਫ ਪੈਸਾ ਇਕੱਲਾ ਮੁੱਖ ਨਹੀਂ ਹੁੰਦਾ। ਪੈਸਾ ਕਮਾਉਣ ਵਾਸਤੇ ਤਾਂ ਹੋਰ ਵੀ ਬਹੁਤ ਸਾਧਨ ਨੇ। ਪੈਸੇ ਨੇ ਤੁਹਾਡੇ ਨਾਲ ਨਹੀਂ ਜਾਣਾ, ਤੁਹਾਡੇ ਸੰਸਕਾਰਾਂ ਨੇ ਤੁਹਾਡੇ ਨਾਲ ਜਾਣਾ। ਪੈਸਾ ਤੁਹਾਡੇ ਕੋਲੇ ਚਾਹੇ ਕਰੋੜਾਂ ਹੋਵੇ, ਜੋ ਤੁਸੀਂ ਰਸਤੇ ਜਾਓਗੇ ਨਾ, ਅਕਾਲ ਬੁਲਾਉਂਦੇ ਆ ਨਾ ਪਿੰਡਾਂ ਵਿੱਚ, ਫਤਿਹ ਬੁਲਾਉਂਦੇ ਆ ਕੋਈ ਕੁਛ ਹੈ, ਤਾਂ ਇਹ ਚੀਜ਼ ਨੂੰ ਪਹਿਲਾਂ ਬਜ਼ੁਰਗ ਬਹੁਤ ਮੰਨਦੇ ਸੀ। ਪਰ ਅੱਜ ਕੱਲ੍ਹ ਤਾਂ ਬਸ ਉਹੀ ਗੱਲ ਕਹਿੰਦੇ, ਮੈਂ ਪਹਿਲਾਂ ਵੀ ਕਹਿੰਦੀ ਹੁੰਦੀ ਆ ਵੀ ਆਉਣ ਵਾਲਾ ਸਮਾਂ ਬਹੁਤ ਭਿਆਨਕ ਆਉਣ ਵਾਲਾ ਹੈ, ਸਮਝ ਜਾਓ। ਤੇ ਜਿਹੜੀਆਂ ਭੈਣਾਂ ਨੇ ਮੈਨੂੰ ਇੱਕ ਦੋ ਨੇ ਮੈਸੇਜ ਕੀਤੇ ਸੀ ਕਿ ਪੀਰੀਅਡ ਬਾਰੇ ਹਨਾ, ਉਹ ਮੈਂ ਤੁਹਾਨੂੰ ਕੱਲ੍ਹ ਦਾ ਦਿਨ ਛੱਡ ਕੇ ਪਰਸੋਂ ਨੂੰ ਵੀਡੀਓ ਪਾਉਂਗੀ। ਟੈਨਸ਼ਨ ਲੈਣ ਦੀ ਲੋੜ ਨਹੀਂ, ਕਿਉਂਕਿ ਛੋਟੇ ਛੋਟੇ ਵੀਕਨੈਸ, ਕਮਜ਼ੋਰੀਆਂ ਕਰਕੇ ਹੀ ਇਹ 40-40 ਸਾਲ ਦਿਆਂ ਨੂੰ ਇਹ ਚੀਜ਼ ਦਿੱਕਤ ਆਉਣ ਲੱਗ ਗਈ ਹੈਗੀ। ਤਾਂ ਮੈਂ ਪਰਸੋਂ ਨੂੰ ਤੁਹਾਨੂੰ ਇਹ ਵੀਡੀਓ ਜ਼ਰੂਰ ਅਪਲੋਡ ਕਰੂੰਗੀ। ਤੇ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਤਾਂ ਜ਼ਰੂਰ ਅੱਗੇ ਅੱਗੇ ਸ਼ੇਅਰ ਕਰਨਾ, ਤੇ ਮਿਲਾਂਗੇ ਆਪਾਂ ਅਗਲੀ ਵੀਡੀਓ 'ਚ। ਤੱਕ ਲਈ ਸਾਰੇ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਸਤਿ